ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਵੈੜ ਆ, ਪਲੂਣ ਸੂੰਦੀ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਤਿੰਨ ਬਾਈ ਕੋਲੇ ਗੱਬਣ ਵੱਛੀਆਂ ਨੇ ਬਾਈ, ਚੈੱਕ ਪਾਸ ਆ, ਫੁੱਲ ਬਰੀਡ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਬਈ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜੀ ਗੁਰਪ੍ਰੀਤ ਸਿੰਘ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਨੇੜੇ ਪਿੰਡ ਬਾਈ?
ਨੇੜੇ ਬਈ ਭਗਤਾ ਭਾਈ, ਬੁਰਜ ਲੱਧਾ ਤੇ ਚੀਦਾ।
ਮੋਬਾਈਲ ਨੰਬਰ ਬੋਲ ਦਿਓ।
9915537244।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲੇ ਸੂਏ ਸੂਣ ਵਾਲੀ ਆ ਬਈ।
ਕਿੰਨੇ ਦਿਨ ਲਊ ਬਾਈ?
ਇਹ 11 ਤਰੀਕ ਨੂੰ ਦਿਨ ਪੂਰੇ ਆ ਬਈ।
ਅੱਜ ਕਿੰਨੀ ਹੋ ਗਈ?
ਅੱਜ 5 ਤਰੀਕ ਹੋ ਗਈ।
5 ਤਰੀਕ ਹੋ ਗਈ, 11 ਤਰੀਕ ਨੂੰ ਦਿਨ ਪੂਰੇ ਆ, ਮੰਨ ਕੇ 6 ਦਿਨ ਪਏ ਆ।
6 ਦਿਨ।
ਤੇ ਕਿੰਨਾ ਦੁੱਧ ਦੇ ਦੂ ਐਸਟੀਮੇਟ?
20-22 ਲੀਟਰ ਦੇ ਦੂ ਬਈ ਐਸਟੀਮੇਟ, ਠੰਡੀ ਸੀਲ ਫੁੱਲ ਆ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਅਡਰ ਕਮਾਲ ਦਾ ਬਾਈ, ਥਣ ਬੜਾ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਸਫਾਈ ਬੜੀ ਆ ਨਾ ਲੇਵੇ ਦੀ।
ਹਾਂ ਬਈ।
ਵੱਡੀ ਨਾੜ ਦੇਖੋ ਦੁੱਧ ਵਾਲੀ ਬਹੁਤ ਚੰਗੀ ਆ। ਬਾਕੀ ਪਛਾਂ ਤੋਂ ਅਡਰ ਚੈੱਕ ਕਰਵਾਉਂਦੇ ਆ, ਪਛਾਂ ਤੋਂ ਵੀ ਅਡਰ ਦੇਖੋ ਕਮਾਲ ਦਾ। ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੋ ਤੇ ਫੇਰ ਕਰਮ ਵਾਲੀ ਨੇ ਸੂਣਾ ਬਾਈ। ਖੋਲ ਦੇ, ਤੋਰ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ, 6 ਦਿਨ ਤਾਂ ਬਾਈ ਦੱਸਦਾ ਤਰੀਕ ਦੇ ਮੁਤਾਬਕ ਪਏ ਆ, ਇੱਕ ਦੋ ਦਿਨ ਇੱਧਰ ਉੱਧਰ ਵੀ ਹੋ ਜਾਣਗੇ ਬਾਈ। ਤੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂ ਬਹੁਤ ਹੈ। ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਹੈ ਨਾ, ਲੇਵਾ ਬਹੁਤ ਸੋਹਣਾ ਬਣਾਊਗੀ। ਤੇ ਫੇਸ ਦੀ ਬਿਊਟੀ, ਕੱਦ, ਬਰੀਡ, ਪ੍ਰਿੰਟ ਇੱਕ ਨੰਬਰ ਆ ਬਾਈ। ਲੈ ਲੇਵਾ ਦੇਖੋ ਕਮਾਲ। ਮੁੱਲ ਕੀ ਹੈ ਵੀਰੇ ਜਾਇਜ਼?
ਮੁੱਲ ਇਹਦਾ ਬਈ 92,000 ਕਰ ਦੇ।
ਮਾਣ ਤਾਣ ਹੋ ਜੂ?
ਹਾਂ, ਹੋ ਜਾਊਗਾ।
ਓਕੇ ਬਾਈ, 92,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਕੱਦ ਵਾਲੀ ਆ ਵੈੜ, ਛੋਟੀ ਨਾ ਮੰਨਿਓ, ਪ੍ਰਿੰਟ ਲੇਵਾ ਲੂਵਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਹੀ ਬਹੁਤ ਕਮਾਲ ਦਾ ਲੱਗਿਆ। ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਲੈ ਕਿਆ ਬਾਤ, ਸਫਾਈ ਬਹੁਤ ਹੈ ਯਾਰ ਲੇਵੇ ਦੀ, ਹਨਾ?
ਹਾਂ ਬਈ, ਠੰਡੀ ਸੀ।
ਲੈ ਢਿੱਲ ਜੀ ਦਿਖਾ ਦੇ ਮਾੜਾ ਜਿਹਾ ਲੇਵਾ ਖਿੱਚ ਕੇ ਨਾ। ਲੈ ਆ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਣਾ, ਐ ਰਬੜ ਵਾਂਗੂ ਵੱਧਦਾ ਲੇਵਾ ਤਾਂ। ਅੱਗੇ ਵੀਰੇ 2 ਨੰਬਰ ਤੇ ਕਿੰਨੇ ਟਾਈਮ ਦੀ ਗੱਭਣ ਆ ਵੱਛੀ?
ਇਹ ਬਈ 4.5 ਮਹੀਨੇ ਦੀ ਗੱਭਣ ਆ ਵੱਛੀ।
ਚੈੱਕ ਪਾਸ ਆ ਵੀਰੇ?
ਹਾਂ ਬਈ, ਚੈੱਕ ਪਾਸ ਆ।
ਅਗਲਾ ਆਪਦੀ ਕਰਾ ਲੇ ਹਨਾ ਬਾਈ?
ਤਸੱਲੀ ਕਰਾ ਕੇ ਲੈ ਕੇ ਜਾਵੇ ਅਗਲਾ।
ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਬਾਈ 20-22 ਲੀਟਰ ਦਾ ਸੀਗਾ ਬਈ।
20 ਤੋਂ 22 ਲੀਟਰ ਇਹਦੀ ਮਾਂ ਦਾ ਰਿਕਾਰਡ ਆ। ਝੋਲੀ ਚ ਚੈੱਕ ਕਰਵਾ ਦੇ। ਚਾਰ ਥਣ?
ਹਾਂ ਬਈ, ਚਾਰ।
ਚਾਰ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ, ਗੱਬਣ, ਚੈੱਕ ਪਾਸ।
ਹਾਂ।
ਚਮਕ ਚਮਕ ਚੰਗੀ ਆ ਕਰਮਾਂ ਦੀ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਚਮਕ ਚੰਗੀ ਆ, ਗੱਬਣ, ਚੈੱਕ ਪਾਸ, ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ ਆ। ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਪਲੀ ਵੀ ਬਹੁਤ ਆ ਯਾਰ, ਹਨਾ?
ਹਾਂ ਬਈ।
ਪਲੀ ਵੀ ਫੁੱਲ ਆ, ਤੋਰਾ ਦੇਖ ਲੈ। ਬਾਕੀ ਕੋਈ ਛੋਟੀ ਨਾ ਮੰਨਿਓ, ਕੱਦ ਵੀ ਚੰਗਾ ਹਾਂ, ਬਾਕੀ ਗਰਮੀਆਂ ਦਾ ਤੋਹਫਾ ਹੀ ਆ, ਗਰਮੀ ਘੱਟ ਮੰਨੂ, ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਫੁੱਲ ਵੱਡੀ ਆ ਵੱਛੀ ਬਈ।
ਘਰੇ ਪੀਣ ਲਈ ਦੁੱਧ ਬਹੁਤ ਵਧੀਆ ਹੁੰਦਾ ਹੈ ਵੈੜਾਂ ਦਾ ਬਾਈ। ਬਾਕੀ ਬਲ ਬੁਲ ਬਹੁਤ ਵਿਖਾਉਂਦੀ ਆ, ਦੁੱਧ ਕਰਮ ਵਾਲੀ ਚੰਗਾ ਪਾ ਦੂ।
ਮੁੱਲ ਕੀ ਹੈ ਵੀਰੇ ਜਾਇਜ਼?
ਮੁੱਲ ਇਹਦਾ ਬਈ 37,000 ਕਰਦੇ ਆ।
ਮਾਣ ਤਾਣ ਹੋ ਜੂ?
ਹਾਂ, ਹੋ ਜਾਊਗਾ ਮੌਕੇ ਤੇ।
37,000 ਰੁਪਿਆ ਜਮਾ ਜਾਇਜ਼ ਮੁੱਲ, ਮਾਣ ਤਾਣ ਮੌਕੇ ਤੇ ਹੋ ਜਾਊਗਾ।
ਠੰਡੀ ਸੀਲ ਫੁੱਲ।
ਗੱਬਣ ਚੈੱਕ ਪਾਸ ਆ ਬਾਈ ਦੀ, ਕਰਾਈ ਵੀ ਆਪਦੀ ਕਰਾ ਲਓ। ਝੋਲੀ ਦੇਖੋ, ਚਾਰ ਥਣ, ਕੱਲਾ ਕੱਲਾ ਥਣ, ਕਿਆ ਬਾਤ ਹੈ। ਅੱਗੇ ਵੀਰੇ 3 ਨੰਬਰ।
ਇਹ ਬਈ 3 ਮਹੀਨਿਆਂ ਦੀ ਗੱਭਣ ਆ।
ਚੈੱਕ ਪਾਸ ਆ ਬਾਈ?
ਹਾਂ ਬਈ, ਚੈੱਕ ਪਾਸ ਆ। ਅਗਲਾ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ, ਚੈੱਕ ਕਰਾ।
ਓਕੇ ਬਾਈ, ਜ਼ਰੂਰੀ ਹੈ ਬਾਈ।
ਹਾਂ।
ਤੇ ਥਣ ਚਾਰ ਹੈ?
ਹਾਂ, ਚਾਰ।
ਨੇੜੇ ਤੋਂ ਚੈੱਕ ਕਰਵਾਣੇ ਝੋਲੀ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਪਲੀ ਵੀ ਬਹੁਤ ਆ ਨਾ।
ਹਾਂ, ਇਹ ਵੀ ਬਹੁਤ ਪਲੀ ਆ।
ਗੱਬਣ ਚੈੱਕ ਪਾਸ ਆ ਬਾਈ ਦੀ ਕਰਵਾਈ, ਪਲੀ ਵੀ ਬਹੁਤ ਆ ਹਨਾ।
ਹਾਂ ਬਈ, ਫੁੱਲ ਪਲੀ ਆ।
ਤੋਰ ਦੇ ਬਾਈ ਮਾੜੀ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ। ਤੇ ਤੋਰਾ ਦੇਖੋ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ, ਚਾਰ ਥਣ, ਫੁੱਲ ਬਰੀਡ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼?
ਇਹਨਾਂ ਬਈ ਜੋੜੇ ਦਾ ਹੀ ਕਰ ਦਾਂਗੇ ਮੁੱਲ।
ਜੋੜੇ ਦਾ ਕਿੰਨਾ ਬਾਈ ਫਿਰ?
ਦੋਨਾਂ ਦਾ ਬਈ 90,000।
90,000 ਰੁਪਿਆ ਜੋੜੇ ਦਾ ਮੁੱਲ।
ਉਹ ਜਿਹੜੀ ਇੱਕ ਬੱਚੀ ਅੱਗੇ ਆ।
ਹਾਂ, ਉਹ ਵੀ ਦਿਖਾ ਦਾਂਗੇ, ਕੋਈ ਚੱਕਰ ਨਹੀਂ। ਜੋੜੇ ਦਾ ਹੀ ਮੁੱਲ ਕਰਿਆ ਬਾਈ ਨੇ, ਨਾਲ ਦੀ ਵੀ ਇਹਦੇ ਵਿਖਾਉਣੇ ਬਾਈ। ਤੇ ਥਣ ਬਹੁਤ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪਲੀ ਵੀ ਫੁੱਲ, ਉੱਤੋਂ ਪੱਧਰ ਰਾਜੀ, ਪੁੜਾ ਪੜਾ ਪੂਰੀ ਚੌੜੀ ਆ। 45,000 ਦਾ ਪਰ ਪੀਸ ਬਹਿ ਗਿਆ ਹਨਾ ਬਾਈ?
ਹਾਂ ਬਾਈ, 45,000
ਸਿੰਗਲ ਦਾ ਲਾਈਏ। ਵੈਸੇ ਬਾਈ ਨੇ ਜੋੜੇ ਦਾ ਹੀ ਕਰਿਆ, ਕੋਈ ਨਹੀਂ ਜੋੜੇ ਚੋਂ ਬਾਈ ਕਹਿੰਦਾ ਵਧੀਆ ਮਾਨ ਤਾਣ ਕਰ ਦਾਂਗੇ।
ਮਾਨ ਤਾਨ ਕਰ ਦਾਂਗੇ, ਕੋਈ ਨਾ।
ਤੇ ਇਹ ਕਿੰਨੇ ਟਾਈਮ ਦੀ ਗੱਭਣ ਆ ਫਿਰ?
ਇਹ ਬਈ 3 ਮਹੀਨਿਆਂ ਦੀ ਗੱਭਣ ਆ।
ਚੈੱਕ ਪਾਸ ਆ ਨਾ?
ਹਾਂ ਬਈ, ਚੈੱਕ ਪਾਸ ਆ, ਦੰਦੋਂ ਖੀਰੀ ਆ।
ਦੰਦੋਂ ਖੀਰੀ ਆ, ਠੀਕ ਆ, ਦੰਦੋਂ ਖੀਰੀ ਆ ਬਾਈ।
ਹਾਂ।
ਝੋਲੀ ਇੱਕ ਨੰਬਰ, ਚਾਰ ਥਣ ਲੈ, ਕਿਆ ਬਾਤ ਆ, ਝੋਲੀ ਬੜੀ ਚੰਗੀ ਆ ਨਾ।
ਹਾਂ ਬਈ।
ਕੱਦ ਬਹੁਤ ਆ ਨਾ।
ਕੱਦ ਬਹੁਤ ਆ, ਪਲੀ ਵੀ ਬਹੁਤ ਆ।
ਹਾਂ, ਇਹਦੇ ਨਾਲੋਂ ਵੀ ਵੱਡੀ ਆ ਕਰਮ ਵਾਲੀ।
ਹਾਂ, ਇਹਦੇ ਨਾਲ ਵੀ ਵੱਡੀ ਆ, ਖੀਰੀ ਆ ਇਹ ਤਾਂ ਬਈ।
ਦੰਦੋਂ ਖੀਰੀ ਆ, ਕੱਦ ਬਹੁਤ ਆ, ਕੱਦ ਹੋਰ ਵੀ ਬਹੁਤ ਵੱਡਾ ਜਾਊ ਜਿਹੜੇ ਹਿਸਾਬ ਨਾਲ ਦੰਦੋਂ ਖੀਰੀ ਆ, ਉਮਰ ਬਹੁਤ ਛੋਟੀ ਆ ਹਜੇ।
ਹਾਂ। ਹਾਂ ਬਈ।
ਹਾਂ, ਪੂਰੀ ਪਲੀ ਵੀ ਆ। ਬਾਕੀ ਜੋੜੇ ਦਾ ਮੁੱਲ ਕਰਿਆ ਬਾਈ ਨੇ 90,000, ਮਾਣ ਤਾਨ ਖੁੱਲਾ ਡੁੱਲਾ ਹੋ ਜਾਊ ਮੌਕੇ ਤੇ, ਕੋਈ ਚੱਕਰ ਨਹੀਂ। ਲੈ ਫੇਸ ਦੇਖ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਘੋੜੀ ਵਾਂਗੂ ਆ ਨਾ।
ਹਾਂ ਬਈ, ਕੱਦ ਕੁੱਦ ਫੁੱਲ ਆ ਬਈ।
ਘੋੜੀ ਜਿੱਡਾ ਕਰਦਾ ਕਰਮ ਵਾਲੀ ਦਾ। ਲੈ ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਥਣ ਝੋਲੀ ਦੀ ਇੱਕ ਨੰਬਰ, ਦੰਦੋਂ ਖੀਰੀ ਆ।
ਹਾਂ ਬਈ।
ਕਹਿਣ ਵਾਲੀ ਗੱਲ ਨਹੀਂ, ਬਾਈ ਕਹਿੰਦਾ ਪੱਟ ਕੇ ਤਸੱਲੀ ਕੋਈ ਚੱਕਰ ਨਹੀਂ।
ਚੈੱਕ ਕਰਾ ਲਿਓ ਬਈ, ਆਪਦੇ ਪੱਟ ਕੇ ਲੈ ਕੇ ਜਾਵੇ ਬਈ।
ਫੇਸ ਫੂਸ ਬੜਾ ਚੰਗਾ ਲੈ, ਬੜੀ ਜਾਨ ਵਾਲੀ ਆ। ਲੈ ਜਮਾ ਖੀਰੀ ਆ, ਓਕੇ ਆ। ਦੰਦੋਂ ਖੀਰੀ ਆ, ਓਕੇ ਆ ਬਾਈ। ਤੇ ਕੱਦ ਉੱਤੋਂ ਪੱਧਰ ਇੱਕ ਨੰਬਰ ਆ। ਤੇ ਮੁੱਲ 90,000 ਜੋੜੀ ਦਾ, ਮਾਣ ਤਾਨ ਵਧੀਆ, ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਵੈੜਾਂ ਇਹ ਵੀ ਦੋਨੇ ਚੰਗੀਆਂ ਨੇ ਬਾਈ, ਤੇ ਆਹ ਵੈੜ ਵੀ ਚੰਗੀ ਆ, ਗੱਬਣ ਚੈੱਕ ਪਾਸ, ਮੁੱਲ 37,000 ਰੁਪਇਆ, ਮਾਣ ਤਾਨ ਹੋ ਜਾਊਗਾ। ਆ ਵੀ ਥੋੜੇ ਕੁ ਦਿਨਾਂ ਦੀ ਕੱਚੀ ਆ ਵੈੜ, ਬਹੁਤ ਚੰਗੀ ਆ ਬਾਈ। ਥਣ ਬੜਾ ਚੰਗਾ ਲੱਗਿਆ ਕਰਮ ਵਾਲੀ ਦੇ। ਮੁੱਲ ਇਹਦਾ 92,000 ਰੁਪਇਆ, ਮੌਕੇ ਤੇ ਖੁੱਲਾ ਡੁੱਲਾ ਮਾਣ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਧੰਨਵਾਦ।